ਜੀ ਹਾਂ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਅਸੀਂ ਪਹਿਲਾਂ ਵੀ ਖੁਸ਼ੀਆਂ ਦੇ ਬਾਰੇ ਗੱਲ ਕੀਤੀ ਸੀ ਕਿ ਜੇਕਰ ਇਨਸਾਨ ਖੁਸ਼ ਰਹਿਣਾ ਚਾਹੁੰਦਾ ਹੈ ਤਾਂ ਉਸ ਨੂੰ ਖੁਸ਼ ਰਹਿਣ ਲਈ ਆਪਣੇ ਆਪ ਨੂੰ ਖੁਦ ਖੁਸ਼ ਰੱਖਣਾ ਪਵੇਗਾ। ਸੋ ਅੱਜ ਉਸੇ ਹੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ ਕਿ ਵਾਕਿਆ ਹੀ ਮੈਂ ਡਾਕਟਰ ਟੀ ਆਰ ਸ਼ਰਮਾ ਜੀ ਦਾ ਇੱਕ ਲੇਖ ਪੜ੍ਹਾਉਂਦੀ ਬੱਚਿਆਂ ਨੂੰ, ਜਿਹਦੇ 'ਚ ਉਹਨਾਂ ਨੇ ਬਹੁਤ ਸੋਹਣਾ ਵਿਸਥਾਰ ਕਰਕੇ ਲਿਖਿਆ ਹੈ ਕਿ ਖੁਸ਼ੀਆਂ ਆਪੇ ਨਹੀਂ ਆਉਂਦੀਆਂ, ਖੁਸ਼ੀਆਂ ਨੂੰ ਬੁਲਾਉਣਾ ਪੈਂਦਾ ਹੈ, ਖੁਸ਼ੀਆਂ ਨੂੰ ਸੱਦਾ ਦੇਣਾ ਪੈਂਦਾ ਹੈ। ਸਾਨੂੰ ਘਰ ਦੇ ਵਿੱਚ ਇਕੱਠੇ ਬੈਠ ਕੇ ਆਪਣੇ ਤੌਰ ਦੇ ਉੱਤੇ ਨਿੱਕੇ ਨਿੱਕੇ ਜੋ ਸਮਾਗਮ ਨੇ ਉਹ ਮਨਾਉਣੇ ਚਾਹੀਦੇ ਹਨ। ਇਹ ਸਭ ਕੀ ਨੇ? ਖੁਸ਼ੀਆਂ। ਕਿਉਂਕਿ ਖੁਸ਼ੀ ਸਾਡੇ ਅੰਦਰ ਹੈ, ਸਾਡੇ ਰੂਹ ਦੇ ਵਿੱਚ ਹੈ। ਅਤੇ ਜੇਕਰ ਅਸੀਂ ਇਹ ਆਸ ਕਰਦੇ ਹਾਂ ਕਿ ਕੋਈ ਸਾਨੂੰ ਖੁਸ਼ ਰੱਖੇ ਤਾਂ ਇਹ ਬਹੁਤ ਵੱਡੀ ਸਾਡੇ ਮਨ ਦੀ ਇੱਕ ਗਲਤ ਫਹਿਮੀ ਹੈ, ਕਿਉਂਕਿ ਕਦੀ ਵੀ ਇਹ ਆਸ ਨਾ ਲਗਾਓ ਕਿ ਸਾਨੂੰ ਕੋਈ ਖੁਸ਼ ਰੱਖੇ। ਤੁਹਾਨੂੰ ਖੁਸ਼ ਰਹਿਣ ਦੇ ਲਈ ਆਪਣੇ ਅੰਦਰੋਂ ਹੀ ਖੁਸ਼ੀ ਨੂੰ ਲੱਭਣਾ ਪੈਣਾ ਹੈ। ਸੋ ਦੋਸਤੋ, ਜ਼ਿੰਦਗੀ ਦੇ ਵਿੱਚ ਅਸੀਂ ਨਿਰਾਸ਼ ਝੱਟ ਹੋ ਜਾਂਦੇ ਹਾਂ, ਪਰ ਖੁਸ਼ ਹੋਣ ਦੇ ਲਈ ਸਾਨੂੰ ਵੱਡਾ ਸਾਰਾ ਜਿਗਰਾ ਰੱਖਣਾ ਚਾਹੀਦਾ ਹੈ। ਐਵੇਂ ਬਿਨਾਂ ਵਜ੍ਹਾ ਤੋਂ ਕਿਸੇ 'ਤੇ ਸ਼ੱਕ ਨਹੀਂ ਕਰਨਾ ਚਾਹੀਦਾ। ਕਈ ਵਾਰ ਮੈਂ ਗੱਲਬਾਤ ਕਰਦਿਆਂ ਆਪਣੇ ਦੋਸਤਾਂ ਦੇ ਵਿੱਚ ਵੀ ਬੈਠੀ ਹੋਵਾਂ ਜਾਂ ਕਿਤੇ ਰਿਸ਼ਤੇਦਾਰਾਂ ਦੇ ਵਿੱਚ ਵੀ ਬੈਠੀ ਹੋਵਾਂ, ਤਾਂ ਕੁਝ ਗੱਲਾਂ ਨੇ ਜੋ ਸਾਡੇ ਮਨ ਦੇ ਵਿੱਚ ਆਪਣੇ ਆਪ ਹੀ ਅਸੀਂ ਵਲਵਲੇ ਬਣਾਏ ਨੇ। ਜਿਵੇਂ ਕਈ ਵਾਰ ਅਸੀਂ ਕਹਿ ਦਿੰਦੇ ਹਾਂ ਕਿ ਫਲਾਣੇ ਨੇ ਦੇਖਿਆ ਮੇਰੇ ਬਾਰੇ ਆਹ ਸੋਚਦਾ ਹੋਣਾ ਹੈ। ਉਸ ਵਿਚਾਰੇ ਨੂੰ ਸ਼ਾਇਦ ਇਸ ਗੱਲ ਦਾ ਯਾਦ ਵੀ ਨਾ ਹੋਏ ਕਿ ਉਹ ਤੁਹਾਡੇ ਬਾਰੇ ਕੁਝ ਸੋਚ ਵੀ ਰਿਹਾ ਹੈ ਜਾਂ ਨਹੀਂ। ਹੋ ਸਕਦਾ ਹੈ ਅਗਲਾ ਵਿਅਕਤੀ ਆਪਣੀ ਕਿਸੇ ਪਰੇਸ਼ਾਨੀ ਦੇ ਵਿੱਚ ਘਿਰਿਆ ਹੋਏ। ਪਰ ਅਸੀਂ ਬਹੁਤ ਸਾਰੀਆਂ ਚੀਜ਼ਾਂ ਹਨ ਜੋ ਆਪਣੇ ਤੌਰ ਦੇ ਉੱਤੇ ਜਿਹੜਾ ਆਪਣੇ 'ਤੇ ਆਪਣੇ ਆਪ ਹੀ ਲਾਗੂ ਕਰ ਲੈਂਦੇ ਹਾਂ। ਸਾਨੂੰ ਅਜਿਹੀਆਂ ਚੀਜ਼ਾਂ ਤੋਂ, ਅਜਿਹੀਆਂ ਗੱਲਾਂ ਤੋਂ ਆਪਣੇ ਆਪ ਨੂੰ ਮੁਕਤ ਕਰਨਾ ਹੋਏਗਾ ਅਤੇ ਮਨ ਦੇ ਵਿੱਚ ਜੋ ਸਾਡੇ ਗਲਤ ਫਹਿਮੀਆਂ ਪੈਂਦੀਆਂ ਨੇ ਜਾਂ ਕਿਸੇ ਦੂਸਰੇ ਦੇ ਮਨ 'ਚ ਪੈਂਦੀਆਂ ਨੇ, ਉਹਨਾਂ 'ਚੋਂ ਬਾਹਰ ਸਾਨੂੰ ਖੁਦ ਨਿਕਲਣਾ ਪਵੇਗਾ। ਨਾ ਕਿਸੇ ਬਾਰੇ ਨਕਾਰਾਤਮਕ ਸੋਚੋ ਅਤੇ ਨਾ ਹੀ ਕਿਸੇ ਨੂੰ ਜਿਹੜਾ ਉਹ ਨਕਾਰਾਤਮਕ ਸੋਚਣ ਦੇ ਲਈ ਮਜਬੂਰ ਕਰੋ। ਸੋ ਖੁਸ਼ੀ ਅਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਪੈਦਾ ਕਰ ਸਕਦੇ ਹਾਂ, ਨਾ ਕਿ ਪੈਸੇ ਦੇ ਨਾਲ। ਸੋ ਮੈਨੂੰ ਆਸ ਹੈ ਕਿ ਅਸੀਂ ਸਾਰੇ ਇੱਕ ਕਦਮ ਅਜਿਹਾ ਪੁੱਟਾਂਗੇ ਤਾਂ ਕਿ ਅਸੀਂ ਖੁਦ ਵੀ ਖੁਸ਼ ਰਹਿ ਸਕੀਏ, ਆਪਣੇ ਆਲੇ ਦੁਆਲੇ ਦੇ ਮਾਹੌਲ ਨੂੰ ਵੀ ਵਧੀਆ ਸਿਰਜ ਸਕੀਏ, ਤਾਂ ਕਿ ਸੱਚਮੁੱਚ ਜੋ ਖੁਸ਼ੀਆਂ ਨੇ ਉਹਨਾਂ ਨੂੰ ਅਸੀਂ ਸੱਦਾ ਦੇ ਸਕੀਏ। ਸੋ ਸਦਾ ਖੁਸ਼ ਰਹਿਣਾ ਚਾਹੀਦਾ ਹੈ। ਹਾਂ, ਜੇ ਹਾਲਾਤ ਇਹੋ ਜਿਹੇ ਹੋਣ ਤਾਂ ਸਾਨੂੰ ਉਹਨਾਂ ਹਾਲਾਤਾਂ ਦੇ ਵਿੱਚ ਆਪਣੇ ਦੋਸਤਾਂ ਮਿੱਤਰਾਂ ਨਾਲ ਦੁੱਖ ਸਮੇਂ ਵੀ ਖੜ੍ਹੇ ਹੋਣਾ ਚਾਹੀਦਾ ਹੈ। ਪਰ ਜ਼ਿਆਦਾਤਰ ਅਸੀਂ ਆਪਣੀਆਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਨੂੰ ਆਪਣੀ ਵਜ੍ਹਾ ਦੇ ਨਾਲ ਬੇਧਿਆਨੀ ਕਰ ਦਿੰਦੇ ਹਾਂ। ਕਿਸੇ ਦੇ ਬਦਲੇ ਵਾਧੂ ਨਾ ਸੋਚੋ ਅਤੇ ਨਾ ਹੀ ਕਿਸੇ ਗੱਲ ਨੂੰ ਇੰਨਾ ਕੁ ਮਨ 'ਤੇ ਲਾਓ ਕਿ ਅਸੀਂ ਉਸ ਗੱਲ ਦੇ ਵਿੱਚੋਂ ਬਾਹਰ ਹੀ ਨਾ ਨਿਕਲ ਸਕੀਏ। ਕਿਉਂਕਿ ਜੇਕਰ ਤੁਸੀਂ ਬਿਮਾਰ ਹੋ ਗਏ ਜਾਂ ਤੁਹਾਨੂੰ ਕੋਈ ਮੁਸ਼ਕਿਲ ਆ ਗਈ, ਪ੍ਰੋਬਲਮ ਆ ਗਈ, ਤਾਂ ਤੁਹਾਨੂੰ ਫੇਸ ਕਰਨੀ ਪਏਗੀ, ਤੁਹਾਡੀ ਬੋਡੀ ਨੂੰ ਸਹਿਣਾ ਪਵੇਗਾ। ਸੋ ਇਸ ਗੱਲ ਦਾ ਜ਼ਰੂਰ ਖਿਆਲ ਰੱਖੋ।
ਜੇ ਤੁਸੀਂ ਖੁਸ਼ ਰਹੋਗੇ ਤਾਂ ਤੰਦਰੁਸਤੀ ਵਰਗੀ ਨਿਆਮਤ ਵੀ ਤੁਹਾਡੇ ਕੋਲ ਰਹੇਗੀ। ਸੋ ਸਾਰੇ ਤੰਦਰੁਸਤ ਰਹੋ, ਖੁਸ਼ ਰਹੋ, ਵਾਧੂ ਦੀਆਂ ਗੱਲਾਂ ਨੂੰ ਮਨ ਦੇ ਬੋਝ ਨਾ ਪਾਓ। ਬਹੁਤ ਬਹੁਤ ਧੰਨਵਾਦ।